ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਸੇ ਨੂੰ ਇੰਪ੍ਰੈਸ ਕੀਤਾ ਜਾ ਸਕਦਾ, ਕਿਵੇਂ ਆਪਾਂ ਕਿਸੇ ਨੂੰ ਆਪਣੇ ਵੱਲ ਖਿੱਚ ਸਕਦੇ ਹਾਂ। ਤੇ ਹੁਣ ਇੱਥੇ ਦੋਸਤੋ ਕੋਈ ਗਲਤ ਅੰਦਾਜ਼ਾ ਨਾ ਲਾ ਲਿਓ। ਮੇਰਾ ਮਤਲਬ ਆ ਕਿ ਆਪਾਂ ਆਪਣੀ ਪਰਸਨੈਲਿਟੀ ਨੂੰ ਵਧੀਆ ਬਣਾਉਣ ਦੇ ਲਈ, ਚੰਗਾ ਬਣਾਉਣ ਦੇ ਲਈ ਉਹ ਪੰਜ ਗੁਣ ਆਪਾਂ ਆਪਣੇ ਵਿੱਚ ਪੈਦਾ ਕਰਨੇ ਆ। ਜੇਕਰ ਤੁਸੀਂ ਉਹ ਪੰਜ ਗੁਣ ਆਪਣੇ 'ਚ ਪੈਦਾ ਕਰ ਲਏ ਤਾਂ ਸਾਹਮਣੇ ਵਾਲੇ ਨੂੰ ਇਹ ਕਹਿਣ ਲਈ ਮਜਬੂਰ ਹੋਣਾ ਪਵੇਗਾ ਕਿ ਤੁਸੀਂ ਬਹੁਤ ਚੰਗੀ ਸ਼ਖਸੀਅਤ ਦੇ ਮਾਲਕ ਹੋ। ਅਕਸਰ ਆਪਾਂ ਕੀ ਕਰਦੇ ਹਾਂ ਕਿ ਕਿਸੇ ਦੇ ਹੱਥ ਵਿੱਚ ਫੜਿਆ ਮਹਿੰਗਾ ਫੋਨ, ਉਸ ਦੇ ਮਹਿੰਗੇ ਪਾਏ ਹੋਏ ਕੱਪੜੇ ਤੇ ਉਸ ਦੇ ਥੱਲੇ ਮਹਿੰਗੀ ਗੱਡੀ ਦੇਖ ਕੇ ਇਹ ਅੰਦਾਜ਼ਾ ਲਾ ਲੈਂਦੇ ਹਾਂ ਕਿ ਇਹ ਬੰਦਾ ਕਿਸੇ ਨੂੰ ਵੀ ਇੰਪ੍ਰੈਸ ਕਰ ਸਕਦਾ। ਪਰ ਦੋਸਤੋ, ਤੁਹਾਨੂੰ ਅੱਜ ਦੱਸ ਦਈਏ ਕਿ ਇਹਨਾਂ ਚੀਜ਼ਾਂ ਦੇ ਨਾਲ ਸਾਰੇ ਲੋਕ ਇੰਪ੍ਰੈਸ ਨਹੀਂ ਹੋ ਸਕਦੇ। ਜਿਨ੍ਹਾਂ ਲੋਕਾਂ ਦੇ ਕੋਲ ਇਹ ਮਹਿੰਗੀਆਂ ਚੀਜ਼ਾਂ ਨਹੀਂ ਵੀ ਹੈਗੀਆਂ, ਫਿਰ ਵੀ ਜੇਕਰ ਉਹਨਾਂ ਨੇ ਆਪਣੇ ਵਿੱਚ ਇਹ ਪੰਜ ਗੁਣ ਪੈਦਾ ਕਰ ਲਏ ਤਾਂ ਉਹ ਇੱਕ ਚੰਗੀ ਸ਼ਖਸੀਅਤ ਦੇ ਮਾਲਕ ਕਿਵੇਂ ਬਣ ਸਕਦੇ ਨੇ। ਸੋ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ ਦੋਸਤੋ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ 1 ਤੇ ਆ ਗਿਆ ਦੋਸਤੋ ਕਿ ਦੂਜਿਆਂ ਨੂੰ ਸੁਣੋ। ਦੂਜਿਆਂ ਨੂੰ ਸੁਣੋ ਦਾ ਮਤਲਬ ਇਹ ਆ ਕਿ ਕਈ ਵਾਰ ਆਪਾਂ ਕਿਸੇ ਮਹਿਫਲ ਦੇ ਵਿੱਚ ਬੈਠੇ ਆ, ਕਿਸੇ ਸੱਥ ਦੇ ਵਿੱਚ ਬੈਠੇ ਆ, ਚਾਰ ਬੰਦੇ ਆਪਣੇ ਕੋਲ ਖੜੇ ਆ, ਉੱਥੇ ਕੋਈ ਗੱਲਬਾਤ ਚੱਲ ਪੈਂਦੀ ਆ। ਉੱਥੇ ਇਹ ਨਾ ਹੋਵੇ ਕਿ ਤੁਸੀਂ ਆਪਣੀਆਂ ਗੱਲਾਂ ਨੂੰ ਹੀ ਮੂਹਰੇ ਰੱਖੀ ਜਾਵੋ, ਦੂਜੇ ਨੂੰ ਬੋਲਣ ਦਾ ਮੌਕਾ ਹੀ ਨਾ ਦੇਵੋ। ਦੂਜੇ ਦੀ ਗੱਲ ਜਦੋਂ ਕੋਈ ਕਰਦਾ ਤਾਂ ਤੁਸੀਂ ਉਸ ਦੀ ਗੱਲ ਵਿਚਾਲੇ ਕੱਟ ਦੇਵੋ, ਤੁਸੀਂ ਉਸ ਦੀ ਗੱਲ ਕੱਟ ਕੇ ਆਪਣੀ ਸ਼ੁਰੂ ਕਰ ਦੇਵੋ। ਮਤਲਬ ਐਦਾਂ ਬਿਲਕੁਲ ਵੀ ਨਹੀਂ ਤੁਸੀਂ ਕਰਨਾ। ਫਿਰ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਕਿ ਦੂਜਿਆਂ ਦੀ ਗੱਲ ਨੂੰ ਵਿਚਾਲੇ ਕੱਟਦੇ ਰਹਿੰਦੇ ਨੇ ਤੇ ਆਪਣੀ ਗੱਲ ਨੂੰ ਹੀ ਮੂਹਰੇ ਰੱਖਦੇ ਨੇ, ਉਹਨਾਂ ਨੂੰ ਫਿਰ ਬਾਹਲਾ ਜ਼ਿਆਦਾ ਚੰਗਾ ਨਹੀਂ ਸਮਝਿਆ ਜਾਂਦਾ। ਤੁਸੀਂ ਆਪ ਵੀ ਬੋਲੋ, ਆਪਣੀ ਗੱਲ ਵੀ ਰੱਖੋ, ਪਰ ਸਾਹਮਣੇ ਵਾਲੇ ਦੀ ਗੱਲ ਵੀ ਜਦੋਂ ਬੋਲਦਾ ਹੋਵੇ ਉਸ ਦੀ ਗੱਲ ਨੂੰ ਵੀ ਧਿਆਨ ਨਾਲ ਪੂਰੀ ਸੁਣੋ। ਉਸ ਦੀ ਗੱਲ ਨੂੰ ਕਦੇ ਵੀ ਵਿਚਾਲਿਓਂ ਕੱਟੋ ਨਾ, ਉਹਨੂੰ ਵੀ ਬੋਲਣ ਦਾ ਮੌਕਾ ਦਿਓ। ਫਿਰ ਇਸ ਦੇ ਨਾਲ ਸਾਹਮਣੇ ਵਾਲੇ ਬੰਦੇ ਨੂੰ ਇਹ ਲੱਗੇਗਾ ਕਿ ਇਹ ਬੰਦਾ ਵਾਕਿਆ ਹੀ ਕਦਰ ਪਵਾਉਣ ਦੇ ਲਾਇਕ ਆ। ਉਹ ਬੰਦਾ ਫਿਰ ਤੁਹਾਡੀ ਕਦਰ ਜ਼ਰੂਰ ਕਰੇਗਾ, ਫਿਰ ਉਹ ਤੁਹਾਡੀ ਇੱਜ਼ਤ ਵੀ ਜ਼ਰੂਰ ਕਰੇਗਾ, ਤੁਹਾਡੀ ਹਰ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੇਗਾ। ਮਤਲਬ ਕਿ ਫਿਰ ਤੁਹਾਡੀਆਂ ਗੱਲਾਂ ਵਿੱਚ ਉਸ ਨੂੰ ਇੰਟਰਸਟ ਵੀ ਆਏ। ਦੂਜਾ ਪੁਆਇੰਟ ਹੈ ਜੀ, ਕਾਮਯਾਬ ਇਨਸਾਨ ਬਣੋ। ਹੁਣ ਆਪਾਂ ਕਾਮਯਾਬ ਇਨਸਾਨ ਕਿਸ ਨੂੰ ਕਹਿੰਦੇ ਆ? ਸਮਾਜ ਵਿੱਚ ਜਿਹੜਾ ਬੰਦਾ ਕਾਫੀ ਜ਼ਿਆਦਾ ਪੈਸਾ ਕਮਾ ਲੈਂਦਾ, ਕਾਫੀ ਜ਼ਿਆਦਾ ਤਰੱਕੀ ਕਰ ਲੈਂਦਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਢੰਗ ਦੇ ਨਾਲ ਕਰ ਲੈਂਦਾ ਤੇ ਆਪਣੇ ਫਿਊਚਰ ਦੇ ਲਈ ਵੀ ਵਧੀਆ ਪੈਸਾ ਜੋੜ ਕੇ ਰੱਖ ਲੈਂਦਾ। ਪ੍ਰੈਕਟੀਕਲੀ ਇਹ ਸੱਚਾਈ ਆ ਕਿ ਪੈਸਾ ਭਾਵੇਂ ਸਾਰਾ ਕੁਝ ਨਹੀਂ ਹੁੰਦਾ, ਪਰ ਫਿਰ ਵੀ ਅੱਜ ਦੀ ਜ਼ਿੰਦਗੀ ਜਿਉਣ ਦੇ ਲਈ ਪੈਸੇ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਤੇ ਆਪਾਂ ਸਭ ਨੂੰ ਪੈਸਾ ਕਮਾਉਣਾ ਵੀ ਚਾਹੀਦਾ। ਪਰ ਇਕੱਲਾ ਪੈਸਾ ਕਮਾ ਕੇ ਤੁਸੀਂ ਦੂਜੇ ਨੂੰ ਇੰਪ੍ਰੈਸ ਨਹੀਂ ਕਰ ਸਕਦੇ ਇਕੱਲੇ ਪੈਸੇ ਦੇ ਨਾਲ।
ਇਸ ਦੇ ਲਈ ਹੋਰ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਕਰਨ ਵਾਲਾ ਹੁੰਦਾ। ਕਾਮਯਾਬ ਇਨਸਾਨ ਬਣਨ ਦੇ ਲਈ ਡਾਊਨ ਟੂ ਅਰਥ ਰਹਿਣਾ ਪੈਂਦਾ। ਤੁਹਾਡੇ ਵਿੱਚ ਆਕੜ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ, ਤੁਹਾਡੇ ਵਿੱਚ ਐਟੀਟਿਊਡ ਵੀ ਨਹੀਂ ਹੋਣਾ ਚਾਹੀਦਾ। ਕਿਸੇ ਦੇ ਨਾਲ ਵੀ ਆਕੜ ਨਾ ਕਰੋ, ਹਮੇਸ਼ਾ ਨੀਵੇਂ ਹੋ ਕੇ ਚੱਲੋ। ਦੂਜਿਆਂ ਨੂੰ ਕਦੇ ਵੀ ਆਕੜ ਦਿਖਾਉਣ ਦੀ ਕੋਸ਼ਿਸ਼ ਨਾ, ਕਿਸੇ ਕੋਲ ਵੀ ਆਪਣੀ ਕਿਸੇ ਚੀਜ਼ ਦਾ ਸ਼ੋਅ ਆਫ ਨਾ ਕਰੋ ਤੇ ਜਿਹੜਾ ਤੁਹਾਡਾ ਗਿਆਨ ਆ, ਇਹਦੇ ਵਿੱਚ ਹਮੇਸ਼ਾ ਵਾਧਾ ਕਰਦੇ ਰਹੋ। ਤੇ ਇਹ ਸਾਰਾ ਕੁਝ ਮਿਲਾ ਕੇ ਇੱਕ ਸਮਝਦਾਰ ਇਨਸਾਨ ਬਣਦਾ ਤੇ ਸਮਝਦਾਰ ਇਨਸਾਨ ਨੂੰ ਸਾਰੇ ਜਾਣੇ ਹੀ ਚੰਗਾ ਸਮਝਦੇ ਨੇ। ਨੰਬਰ 3 ਤੇ ਆ ਗਿਆ ਦੋਸਤੋ, ਸਾਰਿਆਂ ਨੂੰ ਇੱਜ਼ਤ ਦੇਵੋ। ਸਾਰਿਆਂ ਨੂੰ ਇੱਜ਼ਤ, ਭਾਵੇਂ ਕੋਈ ਤੁਹਾਡੇ ਤੋਂ ਛੋਟਾ ਵਾ, ਭਾਵੇਂ ਕੋਈ ਤੁਹਾਡਾ ਬਰਾਬਰ ਦਾ ਵਾ ਤੇ ਭਾਵੇਂ ਕੋਈ ਤੁਹਾਡਾ ਵੱਡਾ ਜਿਹੜਾ, ਉਹਨੂੰ ਤਾਂ ਆਪਾਂ ਇੱਜ਼ਤ ਦੇਣੀ ਦੇਣੀ ਆ। ਮਤਲਬ ਕਿ ਕਦੇ ਵੀ ਕਿਸੇ ਦੇ ਨਾਲ ਕੋਈ ਈਰਖਾ ਭਾਵਨਾ ਪੈਦਾ ਨਾ ਕਰੋ ਆਪਣੇ ਵਿੱਚ ਕਿਸੇ ਦੇ ਪ੍ਰਤੀ। ਇਸ ਕਰਕੇ ਸਾਰਿਆਂ ਨੂੰ ਇੱਜ਼ਤ ਦੇਣ ਦੀ ਕੋਸ਼ਿਸ਼ ਕਰੋ, ਸਾਰਿਆਂ ਨੂੰ ਪਿਆਰ ਨਾਲ ਬੁਲਾਉਣ ਦੀ ਕੋਸ਼ਿਸ਼ ਕਰੋ। ਉਦਾਹਰਨ ਦੇ ਤੌਰ ਤੇ ਕਿ ਜੇਕਰ ਤੁਸੀਂ ਬਾਜ਼ਾਰ ਵਿੱਚ ਕਿਤੇ ਕੋਈ ਚੀਜ਼ ਖਰੀਦਣ ਲੱਗੇ ਹੋ, ਕਿਸੇ ਰੇਹੜੀ ਵਾਲੇ ਤੋਂ ਜਾਂ ਕਿਸੇ ਤੋਂ ਵੀ, ਜੇਕਰ ਸਾਹਮਣੇ ਵਾਲਾ ਬੰਦਾ ਤੁਹਾਨੂੰ ਮਾੜਾ ਲੱਗਦਾ, ਇਹ ਨਾ ਹੋਵੇ ਕਿ ਤੁਸੀਂ ਉਸ ਦੇ ਉੱਪਰ ਦਬਕਾ ਮਾਰਨ ਦੀ ਕੋਸ਼ਿਸ਼ ਕਰੋ, ਉਸ ਉੱਪਰ ਦਬਕੇ ਮਾਰੋ। ਕਦੇ ਵੀ ਆਪਣੇ ਪੈਸੇ ਦਾ, ਆਪਣੇ ਅਹੁਦੇ ਦਾ ਕਦੇ ਵੀ ਕਿਸੇ ਦੇ ਉੱਪਰ ਰੋਹਬ ਬਿਲਕੁਲ ਵੀ ਨਹੀਂ ਪਾਉਣਾ। ਸੋ ਆਪਣੀ ਜਿਹੜੀ ਆਕੜ ਆ, ਇਹ ਕਦੇ ਵੀ ਕਿਸੇ ਨੂੰ ਨਹੀਂ ਦਿਖਾਉਣੀ। ਆਪਣੇ ਤੋਂ ਮਾੜੇ ਨੂੰ ਤਾਂ ਬਿਲਕੁਲ ਵੀ ਆਕੜ ਆਪਾਂ ਦਿਖਾਉਣੀ ਨਹੀਂ। ਇਹ ਇੱਕ ਚੰਗੇ ਇਨਸਾਨ ਦੀ ਨਿਸ਼ਾਨੀ ਨਹੀਂ ਹੈ। ਪਰਮਾਤਮਾ ਨੇ ਤਾਂ ਸਾਨੂੰ ਸਭ ਨੂੰ ਇੱਕੋ ਜਿਹਾ ਬਣਾਇਆ ਹੋਇਆ। ਪੈਸਿਆਂ ਦਾ ਵਿਤਕਰਾ ਤਾਂ ਅਸੀਂ ਆਪ ਇਨਸਾਨਾਂ ਨੇ ਆਪਣੇ ਵਿੱਚ ਪੈਦਾ ਕੀਤਾ ਹੋਇਆ। ਇਸ ਕਰਕੇ ਜੇ ਤੁਸੀਂ ਦੂਜਿਆਂ ਨੂੰ ਇੱਜ਼ਤ ਦੇਵੋਗੇ ਤਾਂ ਤੁਹਾਨੂੰ ਵੀ ਲੋਕ ਇੱਜ਼ਤ ਦੇਣਗੇ। ਚੌਥਾ ਪੁਆਇੰਟ ਆ ਜੀ ਹਸਮੁਖ ਸੁਭਾਅ। ਮਤਲਬ ਕਿ ਹਸਮੁਖ ਸੁਭਾਅ ਦੇ ਮਾਲਕ ਬਣੋ ਜਾਂ ਕਹਿ ਲਵੋ ਕਿ ਸ਼ਾਂਤ ਸੁਭਾਅ ਦੇ ਮਾਲਕ ਬਣੋ। ਇੱਥੇ ਜਿਹੜਾ ਤੁਹਾਡਾ ਹਾਸਾ ਵਾ, ਉਹ ਦਿਲ ਤੋਂ ਹੋਣਾ ਚਾਹੀਦਾ। ਕਦੇ ਵੀ ਦਿਖਾਵੇ ਵਾਲਾ ਹਾਸਾ ਬਿਲਕੁਲ ਵੀ ਨਹੀਂ ਕਰਨਾ। ਕਿਸੇ ਦੇ ਨਾਲ ਹੱਸ ਕੇ ਗੱਲਬਾਤ ਕਰ ਰਹੇ ਹੋ, ਉਸ ਨੂੰ ਸ਼ੋਅ ਆਫ ਕਰ ਰਹੇ ਹੋ ਕਿ ਤੁਸੀਂ ਬਹੁਤ ਵਧੀਆ ਚੰਗੇ ਸੁਭਾਅ ਦੇ ਮਾਲਕ ਹੋ ਤੇ ਦਿਲ ਵਿੱਚ ਤੁਹਾਡੇ ਚੋਰ ਰੱਖਿਆ ਹੋਇਆ, ਦਿਲ ਵਿੱਚ ਤੁਹਾਡੇ ਖੋਟ ਆ ਕਿਸੇ ਪ੍ਰਤੀ, ਸਾਹਮਣੇ ਵਾਲੇ ਦੇ ਡੰਗ ਮਾਰਨ ਨੂੰ ਤੁਸੀਂ ਤਿਆਰ ਬੈਠੇ ਹੋ, ਮੌਕੇ ਦੀ ਭਾਲ ਕਰਦੇ ਹੋ, ਪਰ ਬੁਲਾਉਂਦੇ ਉਸ ਨੂੰ ਹੱਸ ਹੱਸ ਕੇ ਹੋ। ਚਿਹਰੇ ਉੱਪਰ ਤੁਹਾਡੇ ਹਾਸਾ ਵਾ ਸਾਹਮਣੇ ਵਾਲੇ ਦੇ ਪ੍ਰਤੀ ਤੇ ਅੰਦਰੋਂ ਤੁਸੀਂ ਉਸ ਨੂੰ ਡੰਗ ਮਾਰਨ ਦੇ ਲਈ ਤਿਆਰ ਬੈਠੇ ਹੋ, ਤਾਂ ਇਹ ਹਾਸਾ ਬਿਲਕੁਲ ਵੀ ਨਹੀਂ ਚਾਹੀਦਾ। ਅਸਲੀ ਹਾਸਾ ਚਾਹੀਦਾ। ਹਾਸਾ ਦਿਲ ਤੋਂ ਹੋਣਾ ਚਾਹੀਦਾ। ਸਾਹਮਣੇ ਵਾਲੇ ਦੇ ਪ੍ਰਤੀ ਜਿਹੜਾ ਵਤੀਰਾ ਤੁਹਾਡਾ ਦਿਲ ਤੋਂ ਆ, ਉਹੀ ਤੁਹਾਡੇ ਚਿਹਰੇ ਉੱਪਰ ਹੋਣਾ ਚਾਹੀਦਾ ਉਸ ਨੂੰ ਬੁਲਾਉਣ ਦੇ ਲਈ। ਇਹ ਨਾ ਹੋਵੇ ਕਿ ਅੰਦਰੋਂ ਹੋਰ ਹੋਵੋ ਤੇ ਬਾਹਰੋਂ ਹੋਰ ਹੋਵੋ, ਤੇ ਕਦੇ ਵੀ ਇਦਾਂ ਦਾ ਕੰਮ ਬਿਲਕੁਲ ਵੀ ਨਹੀਂ ਤੁਸੀਂ ਕਰਨਾ। ਹਮੇਸ਼ਾ ਸ਼ਾਂਤ ਸੁਭਾਅ ਰੱਖਣਾ ਤੇ ਚਿੜਚਿੜੇ ਬਿਲਕੁਲ ਵੀ ਨਹੀਂ ਤੁਸੀਂ ਹੋਣਾ। ਜੇ ਇਦਾਂ ਦੀ ਪਰਸਨੈਲਿਟੀ ਤੁਹਾਡੀ ਹੋਊਗੀ ਤਾਂ ਸਾਹਮਣੇ ਵਾਲੇ ਬੰਦੇ ਨੂੰ ਤੁਸੀਂ ਇੰਪ੍ਰੈਸ ਕਰ ਸਕਦੇ ਹੋ। ਸਾਹਮਣੇ ਵਾਲੇ ਸੋਚੇਗਾ ਕਿ ਯਾਰ, ਬੰਦਾ ਦੇਖੋ ਕਿੰਨਾ ਖੁਸ਼ ਰਹਿੰਦਾ। ਇਹ ਬਹੁਤ ਜ਼ਰੂਰੀ ਆ ਕਿ ਸਾਨੂੰ ਆਪਣੇ ਆਪ ਵਿੱਚ ਇਹਨਾਂ ਆਦਤਾਂ ਨੂੰ ਪੈਦਾ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਪੰਜਵਾਂ ਤੇ ਆਖਰੀ ਪੁਆਇੰਟ ਆ ਜੀ ਆਤਮ ਵਿਸ਼ਵਾਸ, ਯਾਨੀ ਕਿ ਸੈਲਫ ਕੌਨਫੀਡੈਂਸ। ਇਹ ਵੀ ਆਪਣੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਦੂਜਿਆਂ ਨੂੰ ਇੰਪ੍ਰੈਸ ਕਰਨ ਦੇ ਲਈ ਤਾਂ ਠੀਕ ਆ, ਪਰ ਇਹ ਉਦਾਂ ਵੀ ਆਪਣੇ ਅੰਦਰ ਹਰ ਇੱਕ ਇਨਸਾਨ ਦੇ ਵਿੱਚ ਸੈਲਫ ਕੌਨਫੀਡੈਂਸ ਹੋਣਾ ਬਹੁਤ ਜ਼ਰੂਰੀ, ਕਿਉਂਕਿ ਕਈ ਵਾਰ ਪਤਾ ਕੀ ਹੁੰਦਾ ਕਿ ਆਪਾਂ ਕਈ ਵਾਰ ਕੋਈ ਕੰਮ ਫੜ ਲੈਂਦੇ ਆ, ਕਿਸੇ ਕੰਮ ਨੂੰ ਵਿੱਢ ਲੈਂਦੇ ਆ, ਫਿਰ ਉਹਦੇ ਵਿੱਚ ਆਪਾਂ ਸੋਚਦੇ ਰਹਿੰਦੇ ਆ ਕਿ ਪਤਾ ਨਹੀਂ ਇਹ ਕੰਮ ਮੈਂ ਫੜ ਤਾਂ ਲਿਆ, ਮੈਂ ਕਰਨ ਤਾਂ ਲੱਗ ਗਿਆ, ਪਤਾ ਨਹੀਂ ਇਹ ਕੰਮ ਮੇਰੇ ਤੋਂ ਹੋਊਗਾ ਜਾਂ ਨਹੀਂ ਹੋਊਗਾ। ਇਦਾਂ ਦੇ ਨੈਗੇਟਿਵ ਥਾਟ ਤੁਹਾਡੇ ਵਿੱਚ ਨਹੀਂ ਆਉਣੇ ਚਾਹੀਦੇ। ਤੁਹਾਡੇ ਅੰਦਰ ਪੂਰਾ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਕਿ ਇਹ ਮੈਂ ਕੰਮ ਨੂੰ ਜੇ ਫੜ ਲਿਆ ਤਾਂ ਇਸ ਨੂੰ ਹੁਣ ਪੂਰਾ ਕਰਕੇ ਹੀ ਛੱਡੂੰਗਾ। ਉਸ ਨੂੰ ਬਿਲਕੁਲ ਵੀ ਵਿੱਚ ਵਿਚਾਲੇ ਕੰਮ ਨੂੰ ਨਹੀਂ ਛੱਡਣਾ। ਤੁਸੀਂ ਪੂਰਾ ਦ੍ਰਿੜ ਇਰਾਦੇ ਦੇ ਨਾਲ, ਆਤਮ ਵਿਸ਼ਵਾਸ ਪੂਰਾ ਤੁਹਾਡੇ ਵਿੱਚ ਭਰਿਆ ਹੋਣਾ ਚਾਹੀਦਾ। ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਸੈਲਫ ਕੌਨਫੀਡੈਂਸ ਹੋਣਾ ਚਾਹੀਦਾ, ਓਵਰ ਕੌਨਫੀਡੈਂਸ ਵੀ ਨਾ ਹੋਵੇ। ਇਹ ਨਾ ਹੋਵੇ ਕਿ ਤੁਸੀਂ ਇਹ ਸਮਝੋ ਕਿ ਇਹ ਕੰਮ ਤਾਂ ਹੁਣ ਮੈਂ ਹੀ ਕਰ ਸਕਦਾ, ਹੋਰ ਕੋਈ ਇਹ ਕੰਮ ਨੂੰ ਕਰ ਨਹੀਂ ਸਕਦਾ, ਕਿ ਮੇਰੇ ਵੱਸ ਦੀ ਗੱਲ ਹੀ ਆ, ਹੋਰ ਤਾਂ ਕਿਸੇ ਤੋਂ ਇਹ ਕੰਮ ਹੋਣਾ ਨਹੀਂ। ਇਹ ਵੀ ਇਦਾਂ ਵੀ ਨਹੀਂ, ਓਵਰ ਕੌਨਫੀਡੈਂਸ ਵੀ ਨਹੀਂ ਬਿਲਕੁਲ ਹੋਣਾ ਚਾਹੀਦਾ ਤੁਹਾਡੇ। ਜੇ ਤੁਹਾਡੇ 'ਚ ਓਵਰ ਕੌਨਫੀਡੈਂਸ ਹੋਊਗਾ, ਫਿਰ ਤੁਸੀਂ ਕਿਸੇ ਨੂੰ ਵੀ ਇੰਪ੍ਰੈਸ ਨਹੀਂ ਕਰ ਸਕਦੇ ਤੇ ਲੋਕ ਤੁਹਾਤੋਂ ਖਾਰ ਖਾਣ ਲੱਗ ਜਾਣ, ਲੋਕ ਤੁਹਾਤੋਂ ਫਿਰ ਦੂਰੀ ਬਣਾਉਣ ਲੱਗ ਜਾਣਗੇ। ਇਸ ਕਰਕੇ ਓਵਰ ਕੌਨਫੀਡੈਂਸ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਹਮੇਸ਼ਾ ਆਪਣੇ ਆਪ ਨਾਲ ਪਿਆਰ ਕਰੋ, ਹਮੇਸ਼ਾ ਪੋਜ਼ਿਟਿਵ ਸੋਚੋ। ਸੋ ਦੋਸਤੋ, ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਇੱਕ ਚੰਗੀ ਸ਼ਖਸੀਅਤ ਦੇ ਮਾਲਕ ਬਣ ਸਕਦੇ ਹਾਂ। ਆਪਾਂ ਸਮਾਜ ਨੂੰ ਤੇ ਲੋਕਾਂ ਨੂੰ ਆਪਣੇ ਵੱਲ ਖਿੱਚ ਸਕਦੇ ਹਾਂ ਜੇ ਆਪਣੇ ਵਿੱਚ ਇਹ ਕਾਬਲੀਅਤ ਹੋਵੇਗੀ। ਸੋ ਦੋਸਤੋ, ਇਹ ਸੀ ਉਹ ਪੰਜ ਗੱਲਾਂ ਜਿਹੜੀਆਂ ਕਿ ਆਪਾਂ ਆਪਣੇ ਵਿੱਚ ਪੈਦਾ ਕਰਨੀਆਂ ਤਾਂ ਕਿ ਆਪਣਾ ਆਉਣ ਵਾਲਾ ਜੀਵਨ ਹੈ, ਜਿਹੜਾ ਆਉਣ ਵਾਲਾ ਫਿਊਚਰ ਹੈ, ਉਹ ਵਧੀਆ ਬਣ ਸਕੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਓ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।